ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਅਪਡੇਟ ਲੈ ਕੇ ਫਿਰ ਤੋਂ ਹਾਜ਼ਰ ਹੋਇਆ, ਜਿਵੇਂ ਕਿ ਸਰਕਾਰੀ ਸਕੀਮਾਂ ਦੀ ਅਪਡੇਟ ਅਸੀਂ ਤੁਹਾਨੂੰ ਨਿਤ ਦਿਨ ਦਿੰਦੇ ਹਾਂ। ਧੀ ਦੇ ਵਿਆਹ ਦੀ ਚਿੰਤਾ ਹੁਣ ਨਹੀਂ, ਸਰਕਾਰ ਚੁੱਕੇਗੀ ਵਿਆਹ ਦਾ ਖਰਚਾ, ਪਰ ਇੱਕ ਜ਼ਰੂਰੀ ਸ਼ਰਤ ਹੈ, ਜੇ ਉਹ ਨਾ ਪੂਰੀ ਹੋਈ ਤਾਂ ਇੱਕ ਰੁਪਈਆ ਵੀ ਨਹੀਂ ਮਿਲੇਗਾ। ਕੀ ਇਹ ਅਪਡੇਟ ਦੱਸਦੇ ਹਾਂ ਕਿ ਅਪਡੇਟ ਹੈ, ਵਿਆਹ ਦਾ ਖਰਚਾ ਚੁੱਕੇਗੀ ਸਰਕਾਰ, ਪਰ ਇਹਦੇ ਲਈ ਤੁਹਾਨੂੰ ਪੂਰੀ ਵੀਡੀਓ ਜਿਹੜੀ ਦੇਖਣੀ ਜ਼ਰੂਰੀ ਹੈ, ਸਕਿਪ ਬਿਲਕੁਲ ਨਾ ਕਰਿਓ, ਤਾਂ ਹੀ ਪੂਰੀ ਜਾਣਕਾਰੀ ਮਿਲੇਗੀ। ਵਿਆਹ ਦਾ ਖਰਚਾ ਚੁੱਕੇਗੀ ਸਰਕਾਰ, ਪਰ ਇੱਕ ਸ਼ਰਤ ਹੈ। ਸਰਕਾਰ ਵੱਲੋਂ ਗਰੀਬ ਤੇ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਲਈ ਇੱਕ ਖਾਸ ਵਿਆਹ ਸਹਾਇਤਾ ਸਕੀਮ ਚਲਾਈ ਜਾ ਰਹੀ ਹੈ, ਜਿਸ ਤਹਿਤ ਧੀ ਦੇ ਵਿਆਹ ਸਮੇਂ ਸਿੱਧੀ ਆਰਥਿਕ ਮਦਦ ਦਿੱਤੀ ਜਾਂਦੀ ਹੈ। ਇਸ ਸਕੀਮ ਦਾ ਮਕਸਦ ਹੈ ਗਰੀਬ ਪਰਿਵਾਰਾਂ ਤੇ ਵਿਆਹ ਦਾ ਬੋਝ ਘੱਟ ਕੀਤਾ ਜਾਵੇ, ਧੀਆਂ ਦੀ ਇੱਜ਼ਤ ਨਾਲ ਜਿਹੜਾ ਉਹ ਸ਼ਾਦੀ ਹੋ ਸਕੇ, ਦਾਜ ਪ੍ਰਥਾ ਤੇ ਰੋਕ ਲੱਗੇ। ਸਕੀਮ ਹੇਠ ਰਕਮ ਕਿੰਨੀ ਮਿਲਦੀ ਹੈ? ਸਕੀਮ ਤਹਿਤ ਯੋਗ ਪਰਿਵਾਰਾਂ ਨੂੰ ਧੀ ਦੇ ਵਿਆਹ ਲਈ ਇੱਕੀ ਹਜ਼ਾਰ ਤੋਂ ਲੈ ਕੇ ਇਕਵੰਜਾ ਹਜ਼ਾਰ ਤੱਕ ਦੀ ਰਕਮ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ। ਰਕਮ ਰਾਜ ਅਨੁਸਾਰ ਵੱਖ-ਵੱਖ ਹੋ ਸਕਦੀ ਹੈ। ਰਕਮ ਸਿੱਧੀ ਬੈਂਕ ਖਾਤੇ ਦੇ ਵਿੱਚ ਜਮ੍ਹਾਂ ਕਰਵਾਈ ਜਾਂਦੀ ਹੈ। ਉਹ ਸ਼ਰਤ ਕੀ ਹੈ ਜਿਹੜੀ ਤੁਹਾਨੂੰ ਪਹਿਲਾਂ ਦੱਸੀ ਹੈ, ਸਭ ਤੋਂ ਜ਼ਰੂਰੀ ਹੈ। ਇਸ ਸਕੀਮ ਦੀ ਸਭ ਤੋਂ ਵੱਡੀ ਤੇ ਲਾਜ਼ਮੀ ਸ਼ਰਤ ਇਹ ਹੈ ਕਿ ਧੀ ਦੀ ਉਮਰ ਘੱਟੋ ਘੱਟ ਅਠਾਰਾਂ ਸਾਲ ਹੋਣੀ ਚਾਹੀਦੀ ਹੈ। ਜੇ ਧੀ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ ਤਾਂ ਸਰਕਾਰ ਵੱਲੋਂ ਕੋਈ ਵੀ ਮਦਦ ਨਹੀਂ ਲੈ ਸਕੋਗੇ। ਇਸ ਤੋਂ ਇਲਾਵਾ ਪਰਿਵਾਰ ਗਰੀਬੀ ਰੇਖਾ ਹੇਠ ਰਹਿੰਦਾ ਹੋਵੇ, ਆਮਦਨ ਸੀਮਾ ਸਰਕਾਰ ਵੱਲੋਂ ਨਿਰਧਾਰਤ ਹੋਵੇ, ਵਿਆਹ ਕਾਨੂੰਨੀ ਤੌਰ ਤੇ ਰਜਿਸਟਰਡ ਹੋਣਾ ਚਾਹੀਦਾ ਹੈ। ਲੋੜੀਂਦੇ ਦਸਤਾਵੇਜ਼ ਕੀ ਲੱਗਣੇ ਨੇ? ਸਕੀਮ ਦਾ ਲਾਭ ਲੈਣ ਲਈ ਇਹ ਕਾਗਜ਼ ਲਾਜ਼ਮੀ ਨੇ: ਆਧਾਰ ਕਾਰਡ, ਧੀ ਦਾ ਜਨਮ ਸਰਟੀਫਿਕੇਟ, ਬੈਂਕ ਖਾਤੇ ਦੀ ਕਾਪੀ, ਆਮਦਨ ਸਰਟੀਫਿਕੇਟ, ਵਿਆਹ ਦਾ ਜਿਹੜਾ ਸੱਦਾ ਪੱਤਰ, ਵਿਆਹ ਦਾ ਸਰਟੀਫਿਕੇਟ। ਅਰਜ਼ੀ ਕਿਵੇਂ ਦੇਣੀ ਹੈ? ਆਨਲਾਈਨ ਪੋਰਟਲ ਰਾਹੀਂ ਵੀ ਤੁਸੀਂ ਅਰਜ਼ੀ ਦੇ ਸਕਦੇ ਹੋ ਜਾਂ ਨਜ਼ਦੀਕੀ ਸਮਾਜਿਕ ਭਲਾਈ ਦਫ਼ਤਰ ਦੇ ਵਿੱਚ ਜਾ ਕੇ ਅਪਲਾਈ ਕਰ ਸਕਦੇ ਹੋ। ਅਰਜ਼ੀ ਵਿਆਹ ਤੋਂ ਪਹਿਲਾਂ ਜਾਂ ਨਿਰਧਾਰਤ ਸਮੇਂ ਅੰਦਰ ਦੇਣੀ ਲਾਜ਼ਮੀ ਹੁੰਦੀ ਹੈ। ਜ਼ਰੂਰੀ ਚੇਤਾਵਨੀ ਜਿਹੜੀ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ, ਗਲਤ ਜਾਣਕਾਰੀ ਦੇਣ ਤੇ, ਨਾਬਾਲਗ ਵਿਆਹ ਹੋਣ ਤੇ, ਦਸਤਾਵੇਜ਼ ਅਧੂਰੇ ਹੋਣ ਤੇ ਸਕੀਮ ਦਾ ਲਾਭ ਜਿਹੜਾ ਰੱਦ ਕੀਤਾ ਜਾ ਸਕਦਾ ਹੈ। ਸਰਕਾਰ ਧੀ ਦੇ ਵਿਆਹ ਲਈ ਮਦਦ ਦੇ ਰਹੀ ਹੈ, ਪਰ ਸਿਰਫ ਉਹਨਾਂ ਲਈ ਜੋ ਕਾਨੂੰਨ ਦੀ ਪਾਲਣਾ ਕਰਦੇ ਨੇ, ਉਮਰ ਦੀ ਸ਼ਰਤ ਪੂਰੀ ਕਰਦੇ ਨੇ। ਜੇਕਰ ਅਠਾਰਾਂ ਸਾਲ ਤੋਂ ਲੜਕੀ ਦੀ ਉਮਰ ਘੱਟ ਹੈ ਤਾਂ ਇੱਕ ਰੁਪਈਆ ਵੀ ਸਰਕਾਰ ਵੱਲੋਂ ਨਹੀਂ ਮਿਲੇਗਾ। ਸੋ ਵੱਡੀ
ਤੁਸੀਂ ਸਿਰਫ ਵਿਆਹ ਕਰਾਉਣਾ ਹੈ, ਸਾਰਾ ਖਰਚਾ ਸਰਕਾਰ ਚੁੱਕੇਗੀ, ਪਰ ਇੱਕ ਛੋਟੀ ਜੀ ਸ਼ਰਤ ਹੈ। ਸ਼ਰਤ ਵੀ ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗੇ, ਪਰ ਪਹਿਲਾਂ ਦੱਸ ਦਿੰਦੇ ਹਾਂ ਕਿ ਖਾਤੇ 'ਚ ਪੈਸੇ ਕਿੰਨੇ ਆਉਣੇ ਨੇ। ਸੱਠ ਹਜ਼ਾਰ ਰੁਪਏ ਸਿੱਧਾ ਕੁੜੀ ਦੇ ਖਾਤੇ ਦੇ ਵਿੱਚ ਆਉਣਗੇ, ਪੱਚੀ ਹਜ਼ਾਰ ਰੁਪਏ ਤੁਹਾਨੂੰ ਤੋਹਫਿਆਂ ਦੇ ਲਈ ਦਿੱਤੇ ਜਾਣੇ ਨੇ, ਪੰਦਰਾਂ ਹਜ਼ਾਰ ਰੁਪਏ ਖਾਣ ਪੀਣ ਦਾ ਕੇਟਰਿੰਗ ਦਾ ਖਰਚਾ। ਪਰ ਇਸ ਦੇ ਨਾਲ ਸਰਕਾਰ ਦੇ ਵੱਲੋਂ ਜਿਹੜਾ ਇੱਕ ਲੱਖ ਰੁਪਇਆ ਦਿਆ ਜਾਣਾ, ਉਸ ਦੇ ਲਈ ਇੱਕ ਨਿੱਕੀ ਜਿਹੀ ਸ਼ਰਤ ਰੱਖੀ ਗਈ ਹੈ। ਇਹ ਪੂਰੀ ਸਕੀਮ ਤੁਹਾਨੂੰ ਦੱਸਦੇ ਹਾਂ। ਇੱਕ ਲੱਖ ਰੁਪਇਆ ਸਰਕਾਰ ਤਾਂ ਤੁਹਾਨੂੰ ਦੇਗੀ, ਪਰ ਇਸ ਲਈ ਤੁਹਾਨੂੰ ਇੱਕ ਸ਼ਰਤ ਪੂਰੀ ਕਰਨੀ ਪੈਣੀ ਹੈ। ਜੇਕਰ ਤੁਹਾਡੀ ਸਾਲਾਨਾ ਕਮਾਈ ਤਿੰਨ ਲੱਖ ਤੋਂ ਘੱਟ ਹੈ ਤਾਂ ਤੁਸੀਂ ਇਸ ਦਾ ਫਾਇਦਾ ਚੱਕ ਸਕਦੇ ਹੋ।
ਇਹ ਮੁੱਖ ਮੰਤਰੀ ਸਮੂਹਿਕ ਵਿਆਹ ਯੋਜਨਾ 'ਚ ਪਹਿਲਾਂ ਸਰਕਾਰ ਇਕਵੰਜਾ ਹਜ਼ਾਰ ਰੁਪਏ ਦਿੰਦੀ ਸੀ, ਹੁਣ ਇਸ ਨੂੰ ਵਧਾ ਕੇ ਇੱਕ ਲੱਖ ਰੁਪਏ ਕਰ ਦਿੱਤਾ ਗਿਆ। ਇਸ ਸਕੀਮ ਦੇ ਤਹਿਤ ਕੁੜੀ ਦੀ ਉਮਰ ਘੱਟੋ ਘੱਟ ਅਠਾਰਾਂ ਸਾਲ ਤੇ ਮੁੰਡੇ ਦੀ ਉਮਰ ਇੱਕੀ ਸਾਲ ਹੋਣੀ ਲਾਜ਼ਮੀ ਹੈ। ਇਸ ਸਕੀਮ ਨੂੰ ਤੁਸੀਂ ਆਨਲਾਈਨ ਵੀ ਅਪਲਾਈ ਕਰ ਸਕਦੇ ਹੋ ਜਾਂ ਫਿਰ ਆਪਣੇ ਨੇੜਲੇ ਬਲਾਕ ਵਿਕਾਸ ਅਫਸਰ, ਬੀਡੀਓ, ਨਗਰ ਨਿਗਮ ਜਾਂ ਜ਼ਿਲ੍ਹਾ ਸਮਾਜ ਕਲਿਆਣ ਅਫਸਰ ਦੇ ਦਫ਼ਤਰ 'ਚ ਫਾਰਮ ਜਮ੍ਹਾਂ ਕਰਾ ਕੇ ਇਸ ਦਾ ਲਾਹਾ ਲੈ ਸਕਦੇ ਹੋ। ਇਹ ਸਕੀਮ ਉੱਤਰ ਪ੍ਰਦੇਸ਼ ਦੀ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ ਤੇ ਜੇਕਰ ਤੁਸੀਂ ਵੀ ਇਸ ਦਾ ਲਾਹਾ ਲੈਣਾ ਚਾਹੁੰਦੇ ਹੋ ਜਾਂ ਫਿਰ ਕਿਸੇ ਦਾ ਹੁਣ ਵਿਆਹ ਹੈ ਜਾਂ ਕੋਈ ਵਿਆਹ ਕਰਾਉਣ ਦਾ ਇੱਛੁਕ ਹੈ, ਉਸ ਦੇ ਨਾਲ ਇਸ ਰੀਲ ਨੂੰ ਜ਼ਰੂਰ ਸਾਂਝਾ ਕਰਿਓ। ਤੇ ਤੁਸੀਂ ਸਕੀਮ ਬਾਰੇ ਕੀ ਸੋਚਦੇ ਹੋ, ਸਾਨੂੰ ਕਮੈਂਟ ਸੈਕਸ਼ਨ 'ਚ ਦੱਸਿਓ।
ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿਤ ਨਵੀਆਂ ਸਰਕਾਰੀ ਸਕੀਮਾਂ ਤੇ ਨਿਤ ਨਵੀਂ ਅਪਡੇਟ ਲੈਣ ਲਈ ਚੈਨਲ ਨੂੰ ਆਪ ਸਬਸਕ੍ਰਾਈਬ ਕਰੋ ਤੇ ਹੋਰਾਂ ਨੂੰ ਕਰਵਾਓ, ਤਾਂ ਜੋ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚੇ। ਸੋ ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।